ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਸਾਰਿਆਂ ਨੂੰ ਇੱਥੇ ਇਸ ਲਈ ਸੱਦਿਆ ਗਿਆ ਹੈ ਕਿ ਅਸੀਂ ਨਾ ਕੇਂਦਰੀ ਸਿੰਘ ਸਭਾ ਨੇ 12 ਤਰੀਕ ਨੂੰ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਤੇ ਹਰਜਿੰਦਰ ਸਿੰਘ ਧਾਮੀ ਨੂੰ ਚਿੱਠੀਆਂ ਲਿਖੀਆਂ ਸੀਗੀਆਂ ਕਿ ਵੀ ਜਿਹੜੀਆਂ ਸ਼ੰਕਾਵਾਂ ਸਿੱਖਾਂ ਦੇ ਮਨਾਂ 'ਚ ਹੈਗੀਆਂ ਕਿ ਵੀ ਆ ਜਿਹੜਾ ਇਹਨਾਂ ਨੇ ਰਾਮ ਮੰਦਿਰ ਦਾ ਉਦਘਾਟਨ ਕਰਨਾ ਹੈ ਹੁਣ 22 ਤਰੀਕ ਨੂੰ, ਕਿ ਉਹਦੇ ਵਿੱਚ ਸਿੱਖਾਂ ਦੀ ਕੀ ਪੋਜੀਸ਼ਨ ਹੈ, ਉਹਨੂੰ ਸਪਸ਼ਟੀਕਰਨ ਕਰਨ। ਤੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਵੀ ਐਜ਼ ਯੂਜੂਅਲ ਮੈਂ ਤਾਂ ਕਹਿ ਸਕਦਾ ਕਿ ਕਈ ਇਹੋ ਜਿਹੀ ਜਿਹੜੀ ਅਹਿਮ ਚੀਜ਼ਾਂ ਹੁੰਦੀਆਂ ਨੇ ਸਾਡੇ, ਜਿੱਥੋਂ ਸਿੱਖਾਂ ਨੂੰ ਸੇਧ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਕੋਈ ਸਪਸ਼ਟੀਕਰਨ ਮਿਲਣਾ ਚਾਹੀਦਾ ਹੈ, ਉਹਦੇ ਤੇ ਸਾਡੇ ਜਿਹੜੇ ਇਹ ਧਾਰਮਿਕ ਆਗੂ ਨੇ ਜਿਹੜੇ, ਚਲੋ for whatever reason we can say, ਮੈਂ ਤਾਂ ਨਹੀਂ ਚਲੋ ਮੰਨਦਾ ਕਿ ਵੀ ਮੇਰਾ ਧਾਰਮਿਕ ਆਗੂ ਹੈ, ਬਟ ਸਾਡੇ ਪੰਥ ਦੇ ਆਪਾਂ ਗਿਣਦੇ ਹਾਂ ਕਿ ਇਹ ਆਪਣੀ ਚੁੱਪੀ ਧਾਰਨ ਕਰਦੇ ਨੇ। ਇਹ ਕਿਉਂ ਕਰਦੇ ਨੇ, ਇਹ ਹੀ ਜਾਣਦੇ ਨੇ। ਤੁਸੀਂ ਪੱਤਰਕਾਰ ਹੋ, ਤੁਸੀਂ ਇਹਨਾਂ ਨੂੰ ਜਾ ਕੇ ਪਤਾ ਵੀ ਕਰ ਲੈਣਾ ਕਿ ਵੀ ਕਿਉਂ ਇਹਨਾਂ ਨੇ ਆਪਣੀ ਸਪਸ਼ਟੀਕਰਨ ਨਹੀਂ ਦਿੱਤਾ ਸੀਗਾ। ਸੋ ਅਸੀਂ ਇਹ ਸਮਝਦੇ ਸੀਗੇ ਕਿ ਵੀ ਬਤੌਰ ਇੱਕ ਅਹਿਮ ਸਿੱਖ ਸੰਸਥਾ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ, ਜਿਨ੍ਹਾਂ ਵਿੱਚੋਂ ਤੁਹਾਨੂੰ ਯਾਦ ਹੋਏਗਾ ਕਿ ਵੀ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਵਿੱਚੋਂ ਹੀ ਬਣ ਕੇ ਆਈ ਸੀਗੀ, ਕੇਂਦਰੀ ਸਿੰਘ ਸਭਾ ਮੂਵਮੈਂਟ ਵਿੱਚੋਂ ਹੀ। ਤੇ ਅਸੀਂ ਸਮਝਦੇ ਸੀ ਕਿ ਵੀ ਸਾਡਾ ਐਟਲੀਸਟ ਫਰਜ਼ ਬਣਦਾ ਹੈ। ਫਿਰ ਅਸੀਂ ਕਾਫੀ ਦਿਨ ਇੰਤਜ਼ਾਰ ਕਰ ਲਿਆ ਇਹਨਾਂ ਦੀ ਗੱਲਬਾਤ ਸੁਣਨ ਲਈ ਜਾਂ ਇਹਨਾਂ ਦੇ ਸਪਸ਼ਟੀਕਰਨ ਆਉਣ ਵਿੱਚ। ਸੋ ਫਿਰ ਅਸੀਂ ਸੋਚਿਆ ਕਿ ਵੀ ਹੁਣ ਮੌਕਾ ਹੈਗਾ ਕਿ ਵੀ ਅਸੀਂ ਐਟਲੀਸਟ ਜੋ ਸਾਡੇ ਵਿਚਾਰ ਨੇ, ਜਿਹੜੇ ਕਿ ਅਸੀਂ ਜਦੋਂ ਐਕਚੁਅਲੀ Ayodhya ਦੀ ਵਰਡਿਕਟ ਵੀ ਨਿਕਲਿਆ ਸੀਗਾ ਸੁਪਰੀਮ ਕੋਰਟ ਦਾ, ਉਸ ਟਾਈਮ ਵੀ ਕੇਂਦਰੀ ਸਿੰਘ ਸਭਾ ਨੇ ਵਾਹ ਭਲੀ ਆਪਣਾ ਫਰਜ਼ ਨਿਭਾਉਂਦਿਆਂ ਹੋਇਆਂ ਆਪਣੀਆਂ ਸਪਸ਼ਟੀਕਰਨਾਂ ਦਿੱਤੀਆਂ ਹੋਈਆਂ ਨੇ। ਇਹ ਆਪਣੇ ਜਿਹਨੂੰ ਕਹਿੰਦੇ ਨੇ ਅਸੀਂ ਨੈਟ ਤੋਂ ਕੱਢਿਆ ਹੈ। ਸੋ ਇਹਦੇ ਵਿੱਚ ਤੁਸੀਂ, it is in the public domain. ਸਾਡਾ ਜਿਹੜਾ ਉਸ ਟਾਈਮ ਵੀ ਸਟੈਂਡ ਸੀਗਾ ਤੇ ਹੁਣ ਦਾ ਵੀ ਸਟੈਂਡ ਉੱਥੇ ਹੀ ਰਹਿੰਦਾ ਹੈ। ਤੇ ਬਟ ਅਸੀਂ ਫਿਰ ਵੀ ਚਾਹੁੰਦੇ ਸੀਗੇ ਕਿ ਵੀ ਅੱਜ ਦੀ ਡੇਟ ਦੇ 'ਚ ਸਿੱਖ ਜਗਤ ਨੂੰ, ਸਾਡੇ ਨਾਲ ਜਿਹੜੇ ਹੋਰ ਵੀਰ ਜੁੜੇ ਹੋਏ ਨੇ, ਹੋਰ ਸੰਸਥਾਵਾਂ ਜੁੜੀਆਂ ਹੋਈਆਂ ਨੇ, ਇਹ ਵੀ ਇਸ ਗੱਲ ਨਾਲ ਸਹਿਮਤ ਰੱਖਦੇ ਨੇ ਕਿ ਵੀ ਸਪਸ਼ਟੀਕਰਨ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਸਿੱਖਾਂ ਦੇ ਮਨ ਵਿੱਚ ਕਾਫੀ ਜਿਹੜਾ ਸਪੈਸ਼ਲੀ ਮੀਡੀਆ ਰਾਹੀਂ, ਬਾਹਰਲੀ ਮੀਡੀਆ ਰਾਹੀਂ ਇਹ ਚੀਜ਼ ਪ੍ਰਚਲਿਤ ਕੀਤੀ ਜਾ ਰਹੀ ਹੈ। ਜਿੱਦਾਂ ਕਿ ਉਹਨਾਂ ਨੇ ਕਹਿਤਾ ਕਿ ਜੀ ਗੁਰੂ ਸਾਹਿਬ ਦੇ ਕਰਕੇ ਹੀ ਇਹ ਮੰਦਿਰ ਨੂੰ, ਮਤਲਬ ਉਹ ਜਿਹੜਾ ਅਡੈਂਡਮ ਦੇ ਵਿੱਚ ਉਹਨਾਂ ਨੇ ਆਪਣੀ ਸੁਪਰੀਮ ਕੋਰਟ ਜੱਜਮੈਂਟ ਦੇ ਵਿੱਚ, ਜਿਹਦੇ ਵਿੱਚ ਮੈਂ ਪਹਿਲਾਂ ਕਹਿ ਚੁੱਕਿਆ ਕਿ ਅਸੀਂ ਪਹਿਲਾਂ ਹੀ ਉਹਨੂੰ ਗਲਤ ਫਲਸਫੇ ਦੇ ਉਲਟ ਇੱਕ ਚੀਜ਼ ਕਹਿਤਾ ਸੀਗਾ ਕਿ ਵੀ ਇਹ ਸਿੱਖ ਫਲਸਫੇ ਦੇ ਉਲਟ ਹੈ ਤੇ ਗੁਰੂ ਸਾਹਿਬ ਕਦੀ ਵੀ ਦਰਸ਼ਨ ਦੀ ਤਾਂਘ ਜਾਂ ਦਰਸ਼ਨ ਦੀ ਮੰਗ ਨਹੀਂ ਰੱਖ ਸਕਦੇ ਸੀਗੇ। ਜਦੋਂ ਉਹਨਾਂ ਨੇ ਉਹਨਾਂ ਦਾ ਹਵਾਲਾ ਦਿੱਤਾ ਕਿ 1510 11 ਦੇ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਉੱਥੇ ਗਏ ਨੇ Ayodhya, ਇਹ ਇੱਕ ਕੋਈ ਰਜਿੰਦਰ ਸਿੰਘ ਕੋਈ ਹੈਗਾ ਬੰਦਾ ਜਿਹਨੇ ਇਹਦਾ ਕੋਈ ਮੇਰੇ ਖਿਆਲ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਆਪਣਾ ਕੋਈ ਸਪਸ਼ਟੀਕਰਨ, ਕੋਈ ਆਪਣੇ ਆਪ ਨੂੰ ਕਹਾਉਂਦਾ ਹੈ ਕਿ ਵੀ ਮੈਂ ਕੋਈ ਹਿਸਟੋਰੀਅਨ ਹਾਂ, ਮੈਂ ਕੋਈ ਇੰਟੈਲੈਕਚੁਅਲ ਹਾਂ, ਬਟ ਅਸੀਂ ਉਸ ਚੀਜ਼ ਨੂੰ ਵੀ ਨਿਖੇਧਿਆ ਸੀਗਾ ਉਸ ਟਾਈਮ ਵੀ, ਅੱਜ ਵੀ ਨਿਖੇਧਦੇ ਹਾਂ ਕਿ ਵੀ ਆਹ ਜਿਹੜਾ ਅਡੈਂਡਮ ਦੇ ਵਿੱਚ ਲੱਗਿਆ ਹੋਇਆ ਹੈ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਵਿੱਚ, ਉਹ ਵੀ ਇੱਕ ਅਨੋਨਿਮਸ ਜੱਜ, ਉਹਨਾਂ ਨੇ ਜੱਜ ਦਾ ਨਾਂ ਵੀ ਨਹੀਂ ਲਿੱਤਾ ਹੋਇਆ। ਉਹਨਾਂ ਨੇ ਕਿਹਾ ਕਿ ਵੀ ਇੱਕ ਅਨੋਨਿਮਸ ਜੱਜ ਨੇ ਇਹ ਆਪਣੇ ਰਿਮਾਰਕਸ ਦੇ ਵਿੱਚ ਲੈ ਕੇ ਤੇ ਅਡੈਂਡਮ ਦੇ ਤੌਰ ਤੇ ਉਹ ਜੱਜਮੈਂਟ ਦੇ ਵਿੱਚ ਲਿਖਿਆ ਹੋਇਆ, ਜਿਹਦੇ ਵਿੱਚ ਸਿੱਖਾਂ ਦੇ ਮਨ ਵਿੱਚ ਫਿਰ ਸ਼ੰਕਾ ਪੈਦਾ ਹੋ ਜਾਂਦਾ ਹੈ ਵੀ ਗੁਰੂ ਨਾਨਕ ਸਾਹਿਬ ਅਗਰ ਰਾਮ ਲਾਲਾ ਦੇ ਦਰਸ਼ਨ ਦੀ ਮੰਗ ਰੱਖਦੇ ਨੇ ਤੇ ਫਿਰ ਸਾਡਾ ਕੀ ਸਟੈਂਡ ਹੋਣਾ ਚਾਹੀਦਾ। ਸੋ ਇਹ ਕਦੀ ਹੋ ਨਹੀਂ ਸਕਦਾ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਫਲਸਫੇ ਦੇ ਬਿਲਕੁਲ ਉਲਟ ਹੈ, ਸਾਡੇ ਸਿੱਖੀ ਫਲਸਫੇ ਦੇ ਉਲਟ ਹੈ। ਜਦੋਂ ਗੁਰੂ ਨਾਨਕ ਸਾਹਿਬ ਇੱਕ ਓੰਕਾਰ ਦੀ ਗੱਲ ਕਰਦੇ ਨੇ ਤੇ ਫਿਰ ਉਹ ਥਾਂ ਥਾਂ ਤੇ ਗਏ ਨੇ ਤੇ ਉੱਥੇ ਉਹਨਾਂ ਨੇ ਦਰਸ਼ਨਾਂ ਦੀ ਤਾਂਘ ਨਹੀਂ ਕੀਤੀ ਸੀਗੀ, ਉੱਥੇ ਉਹਨਾਂ ਨੇ ਗੋਸ਼ਟੀਆਂ ਲਈ ਗਏ ਨੇ, ਉੱਥੇ ਉਹਨਾਂ ਨੇ ਗੋਸ਼ਟੀਆਂ ਕੀਤੀਆਂ ਨੇ ਜਿਹਦੇ ਉਸ ਟਾਈਮ ਦੇ ਉਹਨਾਂ ਦੇ ਧਰਮ ਦੇ ਜਿਹੜੇ ਆਗੂ ਸੀਗੇ, ਜਿਹੜੇ ਉਸ ਟਾਈਮ ਦੇ ਉਹਨਾਂ ਬੰਦੇ ਸੀਗੇ, ਉਹਨਾਂ ਨਾਲ ਉਹਨਾਂ ਨੇ ਗੋਸ਼ਟੀਆਂ ਕੀਤੀਆਂ ਨੇ। ਸੋ ਸਾਡੀ ਤੇ ਇਹੀ ਹੈਗੀ ਆਪਣੀ ਮੰਗ ਕਿ ਵੀ ਸਿੱਖ ਜਿਹੜਾ ਹੈਗਾ, ਤੇ ਇਹ ਹੁਣ ਵੀ ਇਹ ਹੋਰ ਵੀ ਸਪਸ਼ਟ ਹੋ ਰਿਹਾ ਹੈ ਕਿ ਵੀ ਹੁਣ ਤਾਂ ਜਿੱਦਾਂ ਜਿਹੜੇ ਚਾਰੇ ਸ਼ੰਕਰਾਚਾਰਿਆ ਨੇ, ਦੋਵਾਂ ਨੇ ਤੇ ਬੜਾ ਵੱਧ ਚੜ੍ਹ ਕੇ ਇਹਦੇ ਤੇ ਬਿਆਨ ਵੀ ਦਿੱਤਾ ਹੈ, ਪੁਰੀ ਵਾਲਾ ਤੇ ਉੱਤਰਕਾਸ਼ੀ ਵਾਲਾ, ਕਿ ਇਹ ਇੱਕ ਨਿਰੋਲ ਹੀ ਇੱਕ ਪੋਲੀਟੀਕਲ, ਜਿਹਨੂੰ ਆਪਾਂ ਕਹਿ ਸਕਦੇ ਨੇ, ਇੱਕ ਧਾਰਮਿਕ ਫੰਕਸ਼ਨ ਨਾ ਹੋਣ ਕਰਕੇ ਪੋਲੀਟੀਕਲ ਫੰਕਸ਼ਨ ਦੇ ਬਤੌਰ ਤੇ ਉਹ ਸਮਝ ਰਹੇ ਨੇ ਕਿ ਵੀ ਇਹ ਉਹਨਾਂ ਨੇ ਵੀ ਕਹਿ ਤਾ ਕਿ ਵੀ ਇਹ ਪੋਲਿਟਿਕਸ ਹੀ ਖੇਡੀ ਜਾ ਰਹੀ ਹੈ ਇੱਥੇ। ਇਹਦੇ ਵਿੱਚ ਸ਼ਾਸਤਰਾਂ ਦੀ ਵੀ ਉਲੰਘਣਾ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਧਰਮ ਦੇ ਮੁਤਾਬਕ ਇਹ ਸ਼ਾਸਤਰਾਂ ਦੀ ਵੀ ਉਲੰਘਣਾ ਹੋਈ ਹੈ, ਜਿਹੜਾ ਉੱਥੇ ਇੱਥੇ ਉਹ ਪ੍ਰਤਿਸ਼ਠਾ ਕਰਨੀ ਹੈ ਇਹਨਾਂ ਨੇ। ਸੋ ਇਹ ਕਹਿੰਦਿਆਂ ਹੋਇਆਂ ਮੈਂ ਜਿਹੜੇ ਸਾਡੇ ਨਾਲ ਹਿਸਟੋਰੀਅਨ ਨੇ ਆਪਣੇ ਸਰਦਾਰ Gurdarshan Singh ਢਿੱਲੋਂ, ਇਹ ਕਿਉਂਕਿ ਹਿਸਟਰੀ ਦੇ ਨਾਲ ਸੰਬੰਧਿਤ ਵੀ ਗੱਲ ਹੈਗੀ, ਇਹ ਮੈਂ ਉਹਨਾਂ ਨੂੰ ਕਹਿੰਦਾ ਬੇਨਤੀ ਕਰਦਾ ਕਿ ਵੀ ਉਹ ਹਿਸਟੋਰੀਕਲ ਪਰਸਪੈਕਟਿਵ ਨਾਲ ਤੇ ਆਪਣੀਆਂ ਵੀ ਰਾਏ ਦੇਣ ਜੀ ਇਸ ਤੋਂ।
ਬਹੁਤ ਮਿਹਰਬਾਨੀ ਤੁਹਾਡੀ। ਇੱਕ ਗੱਲ ਦੀ ਮਾਫੀ ਮੰਗਦਾ, ਮੇਰਾ ਥੋੜ੍ਹਾ ਗਲਾ ਖਰਾਬ ਆ, ਮੈਂ ਉੱਚੀ ਬੋਲਣ ਦੀ ਕੋਸ਼ਿਸ਼ ਕਰੂੰਗਾ। ਦੇਖੋ, ਹੁਣੇ ਗੱਲ ਕਹੀ ਆ ਵੀ ਅਸੀਂ ਗਾਈਡੈਂਸ ਲੈਣੀ ਚਾਹੁੰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਤੇ ਜਥੇਦਾਰ ਸਾਹਿਬ ਤੋਂ। ਜਿਹੜਾ ਸਾਡਾ, ਅਸੀਂ ਜਿਸ ਤੋਂ ਗਾਈਡੈਂਸ ਲੈਣੀ ਆ, ਸਾਡੇ ਕੋਲ ਰਿਟਨ ਕਨਸਟੀਟਿਊਸ਼ਨ ਆ।
ਇੱਕ ਹੀ ਦੁਨੀਆ ਦੇ ਵਿੱਚ ਸਪਿਰਚੁਅਲ ਗ੍ਰੰਥ ਆ ਜਿਹੜਾ ਰਿਟਨ ਟ੍ਰੈਡੀਸ਼ਨ ਤੇ ਬੇਸਡ ਆ। ਬਾਕੀ ਦੁਨੀਆ ਦੇ ਸਾਰੇ ਜਿਹੜੇ ਸਪਿਰਚੁਅਲ ਗ੍ਰੰਥ ਹੈਗੇ ਆ, ਕਿਸੇ ਵੀ ਧਰਮ ਦੇ ਹੋਣ, ਕਿਸੇ ਸੈਕਟ ਦੇ ਹੋਣ, ਕਿਸੇ ਸਬ ਸੈਕਟ ਦੇ ਹੋਣ, ਓਰਲ ਟ੍ਰੈਡੀਸ਼ਨ ਤੇ ਬੇਸਡ ਹੈਗੇ ਆ। ਸੋ ਜੇ ਅਸੀਂ ਗਾਈਡੈਂਸ ਲੈਣੀ ਹੈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਲੈਣੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕੀ ਪੋਜੀਸ਼ਨ ਆ, ਜੋ ਕੁਝ ਉੱਥੇ ਹੋ ਰਿਹਾ? ਹੁਣ ਦੇਖੋ ਕੀ ਗੱਲ ਆ, ਪ੍ਰਾਨ ਪ੍ਰਤਿਸ਼ਠਾ ਲਫ਼ਜ਼ ਹੋ ਰਿਹਾ। ਪ੍ਰਾਨ ਤੋਂ ਮਤਲਬ ਆਈਡਲ, ਪ੍ਰਤਿਸ਼ਠਾ ਤੋਂ ਮਤਲਬ ਉਹਦੀ ਇੰਸਟਾਲੇਸ਼ਨ, ਉਹਨੂੰ ਉਹਨਾਂ ਨੇ ਉੱਥੇ ਬਿਰਾਜਮਾਨ ਕਰਨਾ। ਬਿਰਾਜਮਾਨ ਤੁਸੀਂ ਹਿੰਦੀ ਦਾ ਲਫ਼ਜ਼ ਕਹਿ ਲਓ। ਤੋ ਇੱਕ ਆਈਡਲ ਨੂੰ ਉੱਥੇ ਬਿਰਾਜਮਾਨ ਕਰਨਾ, ਇਹ ਉਹ ਇਵੈਂਟ ਹੈਗੀ ਹੈ। ਹੁਣ ਉਸ ਇਵੈਂਟ ਤੇ ਹਿੰਦੂਆਂ ਦੇ ਵਿੱਚ ਧਰਮਾਚਾਰਿਆ ਜਿਹੜੇ ਲੋਕ ਆ ਜਾਂ ਦੂਸਰੇ ਜਿਹੜੇ ਸੈਕਟਸ ਨੂੰ, ਸਬ ਸੈਕਟਸ ਨੂੰ ਰਿਪਰੈਜ਼ੈਂਟ ਕਰਦੇ ਆ, ਉਹਨਾਂ 'ਚ ਆਪਸ ਦੇ ਵਿੱਚ ਕਨਫਲਿਕਟ ਤੇ ਕਲੈਸ਼ਸ ਹੈਗੇ ਆ, ਜਿਹਦੇ ਵਿੱਚ ਸਾਡਾ ਕੋਈ ਲੈਣਾ ਦੇਣਾ ਨਹੀਂ। ਹੁਣ ਇੱਥੇ ਕੁਐਸਚਨ ਇਹ ਆ ਕਿ ਸਿੱਖੀਜ਼ਮ ਪਹਿਲੀ ਗੱਲ ਤਾਂ ਆਈਡਲ ਵਰਸ਼ਿਪ ਨੂੰ ਮੰਨਦਾ ਜਾਂ ਨਹੀਂ ਮੰਨਦਾ? ਸਿੱਖੀਜ਼ਮ ਦੇ ਵਿੱਚ ਆਈਡਲ ਵਰਸ਼ਿਪ ਦੀ ਕੋਈ ਜਗ੍ਹਾ ਨਹੀਂ। ਅਸੀਂ ਆਈਡਲ ਬ੍ਰੇਕਰ ਆ, ਅਸੀਂ ਜਿਹੜੇ ਆਈਡਲ ਤੋੜਨ ਵਾਲੇ ਆ, ਨਾ ਕਿ ਉਹਨਾਂ ਨੂੰ ਵਰਸ਼ਿਪ ਕਰਨ ਵਾਲੇ ਆ। ਤੋ ਮੈਂ ਹੁਣ ਇੱਥੇ ਥੋੜ੍ਹੀ ਜਿਹੀ ਗੁਸਤਾਖੀ ਕਰਦਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਜਿਹਦਾ 1136 ਪੰਨੇ ਦੇ ਉੱਤੇ ਮਹਾਰਾਜ ਨੇ ਕੁਝ ਲਿਖਿਆ, ਡਿਫਾਈਨ ਕੀਤਾ, ਕਲੈਰਿਟੀ ਨਾਲ ਕੀਤਾ, ਜਿਸ ਨੂੰ ਕੋਈ ਸਿੱਖ, ਨਾ ਕੋਈ ਜਥੇਦਾਰ, ਨਾ ਕੋਈ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਪ੍ਰਧਾਨ, ਨਾ ਕੋਈ ਹੋਰ ਜਥੇਬੰਦੀ ਉਸ ਦੇ ਉੱਤੇ ਉਸ ਨੂੰ ਕੋਈ ਕੰਟਰਾਡਿਕਟ ਕਰ ਸਕਦੀ ਹੈ। ਬਸ we have to be obedient to that. ਕੀ ਕਹਿ ਰਹੇ ਆ? 1136 ਪੰਨਾ, ਵਰਤ ਨ ਰਹੂੰ ਨਾ ਮੈਂ ਰਮਦਾਨਾ, ਨਾ ਮੈਂ ਵਰਤ ਰੱਖਦਾ, ਨਾ ਰਮਦਾਨਾ ਮੁਸਲਮਾਨਾਂ ਵਾਲਾ। ਤਿਸ ਸੇਵੀ ਜੋ ਰਖੇ ਨਿਦਾਨਾ, ਪਰਮਾਤਮਾ ਇੱਕੋ ਆ, ਉਸ ਨੂੰ ਹੀ ਮੈਂ ਐਡਰੈਸ ਕਰ ਰਿਹਾ। ਏਕ ਗੁਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਨਿਬੇੜਾ। ਇੱਕ ਗੁਸਾਈ ਆ ਮੇਰਾ, ਮੇਰਾ ਦੋਨਾਂ ਨਾਲ ਨਿਬੇੜਾ ਹੋ ਚੁੱਕਿਆ। ਕੀ ਕਹਿ ਰਹੇ ਮਹਾਰਾਜ? ਹਿੰਦੂ ਤੁਰਕ ਦੋਹਾਂ ਨਿਬੇੜਾ, ਹਿੰਦੂਆਂ ਨੂੰ, ਤੁਰਕ ਮੁਸਲਮਾਨਾਂ ਨੂੰ ਐਡਰੈਸ ਕਰ ਰਹੇ, ਦੋਨਾਂ ਨਾਲ ਮੇਰਾ ਨਿਬੇੜਾ ਹੋ ਚੁੱਕਿਆ। ਹਜ ਕਾਬੇ ਜਾਊ ਨਾ ਤੀਰਥ ਪੂਜਾ, ਨਾ ਹੱਜਾਂ 'ਚ ਜਾਣਾ ਨਾ ਤੀਰਥਾਂ 'ਚ। ਇਹ ਤੀਰਥ ਆ ਹਿੰਦੂਆਂ ਦਾ, ਤੀਰਥ ਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਸਾਡਾ ਕੋਈ ਤਅੱਲੁਕ ਨਹੀਂ। ਸਾਨੂੰ ਗੁਰੂ ਮਹਾਰਾਜ ਦਾ ਆਦੇਸ਼ ਹੈ, ਜਿਸ ਨੂੰ ਕੋਈ ਸਿੱਖ ਕਿਸੇ ਪੋਜੀਸ਼ਨ ਤੇ ਉੱਤੇ ਹੋਵੇ, ਉਹ ਇਸ ਨੂੰ ਡਿਸਓਬੇ ਨਹੀਂ ਕਰ ਸਕਦਾ, ਉਹ ਇਸ ਦੇ ਉੱਤੇ ਕਿੰਤੂ ਪਰੰਤੂ ਕਰ ਹੀ ਨਹੀਂ ਸਕਦਾ। ਅੱਗੇ ਕੀ ਹੈ? ਏਕ ਸੇਵੀ ਅਵਰ ਨਾ ਦੂਜਾ, ਇੱਕੋ ਰੱਬ, ਹੋਰ ਦੂਜੇ ਦੀ ਅਸੀਂ ਗੱਲ ਹੀ ਨਹੀਂ ਕਰਦੇ। ਅੱਗੇ ਕੀ ਆ? ਪੂਜਾ ਕਰੂ ਨਾ ਨਿਵਾਜ ਗੁਜ਼ਾਰੂ। ਉੱਥੇ ਕੀ ਹੋਣੀ ਹੈ? ਕੀ ਹੋਣਾ ਉੱਥੇ 22 ਤਰੀਕ ਨੂੰ? ਪੂਜਾ ਹੋਣੀ ਹੈ ਨਾ। ਸਾਡਾ ਪੂਜਾ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਅਸੀਂ ਪੂਜਾ 'ਚ ਵਿਸ਼ਵਾਸ ਹੀ ਨਹੀਂ ਰੱਖਦੇ, ਸਮਝੇ ਕਿ ਨਹੀਂ? ਏਕ ਨਿਰੰਕਾਰ ਹਿਰਦੇ ਨਮਸਕਾਰੂ, ਨਾ ਹਮ ਹਿੰਦੂ ਨਾ ਮੁਸਲਮਾਨ।
ਦੇਖੋ ਕਿੰਨੀ ਕਲੈਰਿਟੀ ਹੈ। ਔਰ ਉਸ ਤੋਂ ਅੱਗੇ ਕੀ ਹੈ? ਅੱਲਾ ਰਾਮ ਕੇ ਪਿੰਡ ਪ੍ਰਾਣ। ਹੁਣ ਇਸ ਇੰਨੇ ਛੋਟੇ ਸ਼ਬਦਾਂ ਦੇ ਵਿੱਚ ਮੈਂ ਕਹਿੰਦਾ ਦੁਨੀਆ ਦਾ ਵੱਡੇ ਤੋਂ ਵੱਡਾ ਵਿਦਵਾਨ ਹੋਵੇ, ਵੱਡੇ ਤੋਂ ਵੱਡਾ ਲੇਖਕ ਹੋਵੇ, ਵੱਡੇ ਤੋਂ ਵੱਡਾ ਚਿੰਤਕ ਹੋਵੇ, ਇੰਨੀ ਪ੍ਰੀਸੀਜਨ ਦੇ ਨਾਲ ਇੰਨੇ ਛੋਟੇ ਸ਼ਬਦਾਂ ਵਿੱਚ ਸਾਰੀਆਂ ਗੱਲਾਂ ਕਹਿ ਨਹੀਂ ਸਕਦਾ। ਹੁਣ ਮੈਨੂੰ ਦੱਸੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ 1136 ਪੰਨੇ ਦੇ ਉੱਤੇ ਇਹ ਸ਼ਬਦ ਹੈ, ਪੰਜਵੇਂ ਪਾਤਸ਼ਾਹ ਦਾ ਲਿਖਿਆ। ਤੋ ਕੀ ਅਸੀਂ ਇਸ ਨੂੰ ਓਬੇ ਕਰੀਏ ਜਾਂ ਕੋਈ ਜਥੇਦਾਰ ਜਾਂ ਕੋਈ ਹੋਰ ਕੋਈ ਵੀ ਬੰਦਾ ਕਹਿਣ ਵਾਲਾ? ਸਾਡਾ ਇਸ ਗੱਲ ਦੇ ਨਾਲ, ਇਹ ਇਵੈਂਟ ਦੇ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ। If we are Sikh, ਜੇ ਅਸੀਂ ਸਿੱਖ ਨਹੀਂ ਹਾਂ, ਜੇ ਅਸੀਂ ਸਿੱਖੀ ਤੋਂ ਮੁਨਕਰ ਹਾਂ, ਜੇ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹਾਂ, ਗੁਰੂਆਂ ਤੋਂ ਮੁਨਕਰ ਹਾਂ, ਤਾਂ ਜੋ ਮਰਜ਼ੀ ਤੁਸੀਂ ਜਾਓ। ਜਿਹੜੇ ਉੱਥੇ ਜਾ ਰਹੇ ਆ, ਸਿੱਖੀ ਪਹਿਰਾਵੇ ਵਿੱਚ ਜਾ ਰਹੇ, ਉਹ ਸਿੱਖ ਨਹੀਂ ਹੈ। In accordance with this dictation, ਜਿਹੜੀ ਗੁਰੂ ਡਿਕਟੇਟ ਦੇ ਰਿਹਾ, ਉਸ ਦੇ ਮੁਤਾਬਕ ਉਹ ਸਿੱਖ ਨਹੀਂ ਹੈਗੇ। ਉਹਨਾਂ ਦਾ ਪਹਿਰਾਵਾ ਕੋਈ ਵੀ ਹੋ ਸਕਦਾ। ਤੋ ਇਸ ਕਰਕੇ ਸਾਡਾ ਉਸ ਇਵੈਂਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਉਸ ਦੇ ਵਿੱਚ ਸ਼ਾਮਲ ਹੋ ਹੀ ਨਹੀਂ ਸਕਦੇ। ਸਾਡੀ ਉਸ ਦੇ ਨਾਲ ਕੋਈ ਕਿਸੇ ਕਿਸਮ ਦਾ ਰਿਲੇਸ਼ਨਸ਼ਿਪ ਐਸਟੈਬਲਿਸ਼ ਹੀ ਨਹੀਂ ਹੋ ਸਕਦਾ। ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਉਸ ਨੂੰ ਆਪਣਾ ਲਿਵਿੰਗ ਕਾਰਪੋਰੇਟ ਗੁਰੂ ਮੰਨਦੇ ਹਾਂ, ਜਿਉਂਦਾ ਜਾਗਦਾ ਸਾਖਸ਼ਾਤ ਗੁਰੂ ਹੈ। ਤੋ ਜੇ ਜਿਉਂਦਾ ਜਾ, ਹੁਣ ਇੱਥੇ ਕੀ ਝਗੜਾ ਕੀ ਹੈ? ਜੋ ਮੈਂ ਸਮਝ ਸਕਿਆ, ਗੱਲ ਹੈਗੀ ਆ ਜਿਹੜਾ ਉੱਥੇ ਚੜਾਵਾ ਚੜਿਆ, ਰੌਲਾ ਹੈਗਾ ਪੈਸੇ ਦਾ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਦੋਨੇ ਧਿਰਾਂ ਪਹਿਲਾਂ ਕੀ ਸੀ, ਜਿਹੜੇ ਸ਼ੰਕਰਾਚਾਰੀਆ ਜੀ ਕਹਿ ਰਹੇ ਆ, ਮੇਰਾ ਉਹਨਾਂ ਨਾਲ ਕੋਈ ਮਤਭੇਦ ਨਹੀਂ, ਮੈਂ ਤਾਂ ਉਹ ਦੱਸ ਰਿਹਾ। I am trying to explain and understand and trying to communicate with you in simpler words. ਉਹ ਕੀ ਕਹਿ ਰਹੇ ਆ ਵੀ ਪਹਿਲਾਂ ਇੱਕ ਟਰਸਟ ਸੀ, ਉਹ ਟਰਸਟ ਜਿਹੜਾ ਸੀ ਉਹ ਦਾਨ ਲੈ ਰਿਹਾ ਸੀ ਲੋਕਾਂ ਤੋਂ। ਉਹ ਟਰਸਟ ਨੂੰ ਭੰਗ ਕਰਕੇ ਮੋਦੀ ਸਾਹਿਬ ਨੇ ਦੂਜਾ ਟਰਸਟ ਬਣਾਤਾ। ਉਹ ਮਤਲਬ ਉਸ ਟਰਸਟ ਦੇ ਜਿਹੜੇ ਸ਼ੰਕਰਾਚਾਰੀਆ ਜੀ ਹੈ ਨਾ, ਕਿੰਨੇ ਵੱਡੇ ਵਿਦਵਾਨ ਹੋਣ, ਪਰ ਜੋ ਉਹਨਾਂ ਦੀ ਕਮਿਊਨੀਕੇਸ਼ਨ ਆਈ ਆ, ਉਸ ਤੋਂ ਕਲੀਅਰਲੀ ਐਸਟੈਬਲਿਸ਼ ਹੋ ਰਿਹਾ ਵੀ ਉਹਨਾਂ ਦਾ ਇੰਟਰਸਟ ਪੈਸੇ ਨਾਲ, ਉਹਨਾਂ ਦਾ ਇੰਟਰਸਟ ਜਿਹੜਾ ਚੜਾਵਾ ਚੜਿਆ ਜਾਂ ਜੋ ਉੱਥੋਂ ਦਾਨ ਪੁੰਨ ਹੋਇਆ, ਜੋ ਪੈਸਾ ਇਕੱਠਾ ਹੋਇਆ। ਦੂਜੇ ਪਾਸੇ ਕੀ ਆ, ਜਿਹੜਾ ਮੋਦੀ ਸਾਹਿਬ ਦਾ ਕਾਰਕੁਨ ਆ, ਕੀ ਉਹਦਾ ਨਾਮ ਆ, ਚੰਪਤ ਰਾਏ, ਉਹ ਟਰਸਟ ਦਾ ਚੀਫ ਆ। ਚੰਪਤ ਰਾਏ ਤੇ ਬਹੁਤ ਪਹਿਲਾਂ ਬੜੇ ਸੰਗੀਨ ਇਲਜ਼ਾਮ ਲੱਗੇ ਆ ਕਿ ਉਸ ਨੇ ਉੱਥੇ ਦੀ ਪ੍ਰਾਪਰਟੀ ਦੇ ਬਹੁਤ ਵੱਡੇ ਵੱਡੇ ਹਜ਼ਾਰਾਂ ਕਰੋੜਾਂ ਦੇ ਘਪਲੇ ਕੀਤੇ।
ਘਪਲੇ ਕੀਤੇ ਆ। ਸਸਤੀ ਜ਼ਮੀਨ ਲੈ ਕੇ ਉਸ ਨੂੰ ਬਹੁਤ ਮਹਿੰਗੇ ਭਾਅ 'ਚ, ਉਹਦੀ ਡਿਟੇਲ ਮੈਂ ਨਹੀਂ ਜਾਣਾ ਚਾਹੁੰਦਾ ਕਿਉਂਕਿ ਉਹ ਤਾਂ ਉਹਨਾਂ ਦਾ ਮਸਲਾ ਹੈ। ਸਾਡਾ ਇਸ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਨਾ ਅਸੀਂ ਦਾਨ ਦਿੱਤਾ, ਨਾ ਅਸੀਂ ਦਾਨ ਦੇ ਵਿੱਚ ਇਨਵੋਲਵਡ ਹਾਂ, ਨਾ ਸਾਡਾ ਦਾਨ ਦੇ ਨਾਲ ਕੋਈ ਕਿਸੇ ਕਿਸਮ ਦਾ ਡਿਸਪਿਊਟ ਹੈ। ਸਾਡਾ ਸਿਧਾਂਤਿਕ ਕਨਫਲਿਕਟ ਤੇ ਕਲੈਸ਼ ਤੇ ਕੰਟਰਾਡਿਕਸ਼ਨ ਹੈ। We are opposed to that system, not dissimilar. ਜੇ ਡਿਸਿਮਿਲੈਰਿਟੀ ਹੋਵੇ ਤਾਂ ਤਾਂ ਕੋਈ ਗੁੰਜਾਇਸ਼ ਹੋ ਸਕਦੀ ਹੈ। ਅਸੀਂ ਤਾਂ ਟੋਟਲੀ ਆਪੋਜ਼ਿਟ ਹਾਂ ਉਸ ਦੇ ਨਾਲ, ਸਮਝੇ ਕਿ ਨਹੀਂ? ਤੋ ਇਸ ਕਰਕੇ ਉੱਥੇ ਜਾਣਾ ਤੇ ਫਿਰ ਇਸ ਉਲਝਣ 'ਚ ਅਸੀਂ ਕਿਉਂ ਪਈਏ? ਉਹਨਾਂ ਦਾ ਆਪਸੀ ਝਗੜਾ ਹੈਗਾ। ਸਨਾਤਨ ਹਿੰਦੂਇਜ਼ਮ ਦੀ ਕੀ ਡੈਫੀਨੇਸ਼ਨ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸ਼ੰਕਰਾਚਾਰੀਆਜ਼ ਨੂੰ ਇਨਵੋਲਵ ਕਰਨਾ, ਕਿਸ ਤਰੀਕੇ ਨਾਲ ਸ਼ੰਕਰਾਚਾਰੀਆਜ਼ ਨੂੰ ਬਾਹਰ ਕੱਢਣਾ, ਕਿਸ ਤਰੀਕੇ ਦੇ ਨਾਲ ਆ ਜਿਹੜਾ ਦੂਸਰਾ ਆਦਮੀ ਆ ਉਸ ਦੀ ਤੁਸੀਂ ਜੋ ਇੰਟਰਪ੍ਰੀਟੇਸ਼ਨ ਆ ਉਸ ਨੂੰ ਮੰਨਣਾ। ਤੋ ਉਹ ਤਾਂ ਗੱਲ ਇੱਥੇ ਤੱਕ ਚਲੀ ਗਈ ਕਿ ਜਿਹੜਾ ਉਹ ਹੈ ਬੰਦਾ, ਉਹ ਤਾਂ ਇਹ ਕਹਿ ਰਿਹਾ ਵੀ ਚੰਪਤ ਰਾਏ ਤਾਂ ਇਹ ਕਹਿ ਰਿਹਾ ਵੀ ਜਿਹੜੇ ਮੋਦੀ ਜੀ ਆ ਉਹ ਫਲਾਣੇ ਭਗਵਾਨ ਦੀ ਇਨਕਾਰਨੇਸ਼ਨ ਆ। ਸਾਡਾ ਇਨਕਾਰਨੇਸ਼ਨ ਦੇ ਨਾਲ ਕੋਈ ਮਤਲਬ ਨਹੀਂ ਹੈ, ਮਾਫ ਕਰਨਾ। We are dead against incarnation. ਸਾਡਾ ਪੈਗੰਬਰ ਹੈ, ਪ੍ਰੋਫਿਟ ਹੈ, ਸਮਝੇ ਕਿ ਨਹੀਂ? ਪ੍ਰੋਫਿਟ ਤੋਂ ਉੱਤੇ ਸਾਡੇ ਕੋਲ ਲਿਵਿੰਗ ਕਾਰਪੋਰੇਟ ਗੁਰੂ ਹੈ, ਜਿਉਂਦਾ ਜਾਗਦਾ ਸਾਖਸ਼ਾਤ ਗੁਰੂ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ। ਅਸੀਂ ਜੋ ਵੀ ਸਮੱਸਿਆ ਸਾਡੀਆਂ ਆਉਂਦੀਆਂ ਡੇ ਟੂ ਡੇ, ਅਸੀਂ ਕੀ ਹੈ, ਅਸੀਂ ਉਸ ਦੇ ਨਾਲ ਆਪਣੀ ਜ਼ਿੰਦਗੀ ਨੂੰ ਢਾਲਣਾ, ਕੀ ਖਾਣਾ, ਕੀ ਪੀਣਾ, ਕਿੰਨਾ ਸੌਣਾ, ਕਿੰਨਾ ਜੋ ਵੀ, ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਉਹ ਮਹਾਰਾਜ ਨੇ ਉਹਦੇ ਵਿੱਚ ਸਾਰੀ ਚੀਜ਼ with precision and with clarity, with no ambiguity. ਕੋਈ ਐਂਬੀਗੁਇਟੀ ਹੈ ਹੀ ਨਹੀਂ। ਤੋ ਅਸੀਂ ਖਾਮਖਾ ਐਂਬੀਗੁਇਟੀ ਆਪ ਕ੍ਰੀਏਟ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕੀ ਜ਼ਰੂਰਤ ਹੈ? ਕਿਉਂ ਅਸੀਂ ਪੁੱਛ ਰਹੇ ਹਾਂ? ਮਾਫ ਕਰਨਾ, ਮੈਂ ਇਸ ਗੱਲ ਦੇ ਖਿਲਾਫ ਹਾਂ ਕਿ ਉਹਨਾਂ ਨੂੰ ਪੁੱਛਿਆ ਜਾਵੇ। ਕਿਉਂ ਪੁੱਛਿਆ ਜਾਵੇ? ਤੁਹਾਡੇ ਕੋਲ ਜਿਉਂਦਾ ਜਾਗਦਾ ਗੁਰੂ ਪਿਆ, ਪੰਨੇ ਖੋਲ੍ਹ ਲਓ, ਉਹਨੂੰ ਪੜ੍ਹ ਲਓ। ਨਹੀਂ ਸਮਝ ਆਉਂਦੀ, ਕਿਸੇ ਹੋਰ ਗਿਆਨੀ ਤੋਂ, ਬੁੱਧੀਮਾਨ ਤੋਂ ਪੁੱਛ ਲਓ, ਭਾਈ ਇਹਦਾ ਕੀ ਮਤਲਬ। ਤੋ ਇਸ ਕਰਕੇ ਇਹ ਬਹਿਸ ਬਿਲਕੁਲ ਇਹਦੀ ਕੋਈ ਗੁੰਜਾਇਸ਼ ਨਹੀਂ ਹੈ। ਕੋਈ ਇਸ ਦੇ ਵਿੱਚ ਐਂਬੀਗੁਇਟੀ ਨਹੀਂ ਹੈ, ਕੋਈ ਇਸ ਦੇ ਵਿੱਚ ਕਨਫਿਊਜ਼ਨ ਨਹੀਂ ਹੈ, ਕੋਈ ਇਸ ਦੇ ਵਿੱਚ ਕੰਟਰਾਡਿਕਸ਼ਨ ਨਹੀਂ ਹੈ। ਸਿੰਪਲ ਸਟ੍ਰੇਟ ਥਿੰਗ ਆ ਵੀ ਅਸੀਂ ਆਈਡਲ ਵਰਸ਼ਿਪ ਦੇ ਟੋਟਲੀ ਡੈਡ ਸੈਟ ਅਗੇਂਸਟ ਆ। ਤੋ ਉਹਦੇ ਵਿੱਚ ਆਈਡਲ ਨੂੰ ਉਹਨਾਂ ਨੇ ਕਿਸ ਤਰੀਕੇ ਨਾਲ ਬਿਰਾਜਮਾਨ ਕਰਨਾ, ਉਹਨਾਂ ਦੇ ਆਪਸ 'ਚ ਕੰਟਰਾਡਿਕਸ਼ਨਸ ਹੈਗੀਆਂ ਜਾਂ ਜੋ ਵੀ ਡਿਫਰੈਂਸ ਆਫ ਓਪੀਨੀਅਨ ਉਹਨਾਂ ਦਾ ਹੈਗਾ, ਉਹ ਜੋ ਮਰਜ਼ੀ ਕਰੀ ਜਾਣ, ਸਾਡਾ ਉਹਨਾਂ ਨਾਲ ਕੀ ਤਾਲੁਕ? ਤੋ ਇਸ ਕਰਕੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਮੁੱਖ ਰੱਖ ਕੇ ਉਸ ਦੇ ਆਧਾਰ ਦੇ ਉੱਤੇ ਚੱਲੀਏ ਤੇ ਐਵੇਂ ਖਾਮਖਾ ਕਿਸੇ ਦੇ ਅਧੀਨ ਹੋ ਕੇ ਆ ਜਥੇਦਾਰ ਆ ਜੀ, ਆ ਫਲਾਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜੀ, ਆ ਅਕਾਲੀ ਦਲ ਆ ਜੀ, ਆ ਫਲਾਨਾ ਵਿਦਵਾਨ ਆ ਜੀ, ਫਲਾਨਾ ਗਿਆਨੀ, ਕਿਸੇ ਚੀਜ਼ ਦੀ ਲੋੜ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹੋ, ਉਹਦੇ ਨਾਲ ਤੁਸੀਂ ਕਮਿਊਨੀਕੇਟ ਕਰ ਸਕਦੇ ਹੋ।
ਜਿਉਂਦਾ ਜਾਗਦਾ ਗੁਰੂ ਆ, ਉਹਦੇ ਨਾਲ ਤੁਸੀਂ ਵਾਰਤਾਲਾਪ ਕਰ ਸਕਦੇ ਹੋ ਔਰ ਵਾਰਤਾਲਾਪ ਕਰਕੇ ਤੁਸੀਂ ਸਿੱਧੇ ਤੌਰ ਤੇ ਆਪਣਾ ਰਾਹ ਲੱਭ ਸਕਦੇ ਹੋ। ਤਾਂ ਮੇਰਾ ਤਾਂ ਇੰਨੀ ਕੁ ਸਮਝ ਆ, ਇਸ ਤੋਂ ਵੱਧ ਮੈਂ ਇਸ ਬਾਰੇ ਕੋਈ ਹੋਰ ਕੁਝ ਕਹਿ ਨਹੀਂ ਸਕਦਾ।
ਠੀਕ ਹੈ ਜੀ।
ਰਜਿੰਦਰ ਸਿੰਘ ਖਾਲਸਾ ਜੀ।
ਹਾਂਜੀ, ਤੁਸੀਂ ਜੀ ਖਾਲਸਾ ਜੀ ਬੋਲੋ।
ਮੈਂ ਤੂੰ ਖਾਲਸਾ ਪੰਚਾਇਤ ਵੱਲੋਂ।
ਵਿਸਤਾਰ ਨਾਲ ਗੱਲ ਹੋ ਗਈ ਹੈ, ਮੈਂ ਟਾਈਮ ਜ਼ਿਆਦਾ ਨਹੀਂ ਲਾਵਾਂਗਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸੇਧ ਲੈਣੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਗੁਰੂ ਗ੍ਰੰਥ ਸਾਹਿਬ 'ਚ ਸੇਧ ਦੇਣ ਵਾਸਤੇ ਅਸੀਂ ਨੁਮਾਇੰਦੇ ਚੁਣੇ ਹੋਏ ਨੇ, ਚਾਹੇ ਉਹ ਅਸੀਂ ਉਹਦੇ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਉਹਨਾਂ ਦੀ ਡਿਊਟੀ ਬਣਦੀ ਹੈ, ਚਾਹੇ ਉਹ ਕੀਰਤਨ 'ਚ ਹੋਣ। ਮੈਂ ਸਰਜਨ ਹਾਂ, ਜੇ ਮੈਨੂੰ ਰੋਟੀ ਖਾਂਦੇ ਕਿਸੇ ਹੋਰ ਕੰਮ ਦੇ ਵਿੱਚ ਬਹੁਤ ਹੀ ਬਿਜ਼ੀ ਹੋਵਾਂ, ਇਹ ਅੱਜ ਵੀ ਮਰੀਜ਼ ਮਰ ਰਿਹਾ, ਤਾਂ ਸਾਰਾ ਕੁਝ ਛੱਡ ਕੇ ਜਾਣਾ ਹੁੰਦਾ। ਤੁਸੀਂ ਜਨਮ ਦਿਨ ਮਨਾ ਰਹੇ ਹੋ, ਤੁਸੀਂ ਕੁਛ ਕਰੋ, ਤੁਸੀਂ ਕਿਸੇ ਕਰੀਮੇਸ਼ਨ ਗਰਾਊਂਡ 'ਚੋਂ ਤਾਂ ਵੀ ਛੱਡ ਕੇ ਜਾਣਾ ਹੁੰਦਾ, ਕਿਉਂਕਿ ਜ਼ਿੰਮੇਵਾਰੀ ਹੈ। ਧਰਮ ਇਹੀ ਸਿਖਾਉਂਦਾ ਵੀ ਤੁਸੀਂ ਆਪਦੀ ਡਿਊਟੀ ਨਿਭਾਉਣੀ ਹੈ। ਜਿੱਥੋਂ ਤੱਕ ਸਵਾਲ ਹੈ ਮੂਰਤੀ ਪੂਜਾ ਦਾ, ਮੂਰਤੀ ਪੂਜਾ ਬਾਰੇ ਤਾਂ ਸਪਸ਼ਟ ਗੁਰੂ ਗ੍ਰੰਥ ਸਾਹਿਬ 'ਚ ਕਿਹਾ ਹੈ, ਗੜਨ ਹਾਰੇ ਗੜੀ ਇਹ ਮੂਰਤ ਦੇ ਕੇ ਛਾਤੀ ਪਾਓ, ਜੇ ਇਹ ਮੂਰਤ ਸੱਚੀ ਹੈ ਤਾਂ ਗੜਨ ਹਾਰੇ ਕੋ ਖਾਓ। ਸੋ ਇਸ ਕਰਕੇ ਮੂਰਤੀ ਪੂਜਾ ਦੇ ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੁਕਮ ਨੇ ਵੀ ਨਹੀਂ ਕਰਨੀ। ਕਬੀਰ ਸਾਹਿਬ ਨੇ ਕਿਹਾ, ਪਾਤੀ ਤੋੜੇ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋੜੇ ਸੋ ਪਾਹਨ ਨਿਰਜੀਓ। ਸੋ ਇਸ ਕਰਕੇ ਮੂਰਤੀ ਪੂਜਾ 'ਚ ਸ਼ਾਮਲ ਹੋਣਾ, ਮੂਰਤੀ ਪੂਜਾ 'ਚ ਪ੍ਰਾਣ ਪ੍ਰਤਿਸ਼ਠਾ ਮੰਨਣਾ, ਇਹ ਠੀਕ ਹੈ। ਇਹਨਾਂ ਨੇ ਆਪਦੇ ਤਰੀਕੇ ਨਾਲ ਐਕਸਪਲੇਨ ਕਰਿਆ। ਉਹ ਇਹ ਕਹਿੰਦੇ ਨੇ ਕਿ ਮੂਰਤੀ 'ਚ ਅਸੀਂ ਪ੍ਰਾਣ ਪਾ ਦਿੰਦੇ ਹਾਂ, ਫਿਰ ਉਹ ਲਿਵਿੰਗ ਬਣ ਜਾਂਦਾ ਹੈ। ਇਹ ਜਿਹੜੀ ਪ੍ਰਤਿਸ਼ਠਾ ਹੈ, ਉਹਨਾਂ ਦੇ ਆਪਸ ਵਿੱਚ ਮਤਭੇਦ ਕੀ ਨੇ ਉਹਦੇ 'ਚ ਵੀ ਨਹੀਂ ਮੈਂ ਜਾਵਾਂਗਾ, ਕਿਉਂਕਿ ਮਤਭੇਦ ਤਾਂ ਗੁਰਦੁਆਰਿਆਂ 'ਚ ਬਥੇਰੇ ਨੇ, ਜਾਇਦਾਦ ਕਬਜ਼ਾ ਕਰਨ ਦੇ ਵੀ ਬਥੇਰੇ ਨੇ। ਸੋ ਉਸ ਕਰਕੇ ਨਹੀਂ ਮੈਂ ਜਾਂਦਾ। ਉੱਥੇ ਮਤਭੇਦ ਨਾ ਵੀ ਹੁੰਦੇ, ਉੱਥੇ ਬਿਲਕੁਲ ਇੱਕ ਹੁੰਦੇ ਸਾਰੇ ਜਿਹੜੇ ਸ਼ੰਕਰਾਚਾਰੀਆ ਜੀ ਨੇ ਚਾਰੇ, ਉਹ ਇੱਕ ਮਤ ਹੁੰਦੇ, ਸਾਰੇ ਪੰਡਤ ਇੱਕ ਮਤ ਹੁੰਦੇ, ਸਾਰਾ ਹਿੰਦੂ ਧਰਮ ਇੱਕ ਮਤ ਹੁੰਦਾ, ਤਾਂ ਵੀ ਸਿੱਖ ਦਾ ਉੱਥੇ ਪੂਜਾ 'ਚ ਹਿੱਸਾ ਲੈਣ ਵਾਸਤੇ ਜਾਣਾ ਕੋਈ ਮਤਲਬ ਨਹੀਂ ਸੀ। ਜਿਵੇਂ ਇਹਨਾਂ ਨੇ ਕਿਹਾ ਵੀ ਜੇ ਸਾਰੇ ਧਰਮਾਂ ਨੂੰ ਵੈਸੇ ਬੁਲਾਇਆ ਜਾਂਦਾ ਨੁਮਾਇੰਦੇ ਦੇ ਤੌਰ 'ਤੇ ਵੀ ਤੁਸੀਂ ਆ ਕੇ ਭਾਈ ਸਾਡੇ ਕਾਰਜ 'ਚ ਹੋਵੋ, ਉਹ ਗੱਲ ਵੱਖਰੀ ਹੈ। ਉਹ ਨੁਮਾਇੰਦੇ ਦੇ ਤੌਰ 'ਤੇ ਬੁਲਾਇਆ ਨਹੀਂ ਜਾ ਰਿਹਾ, ਸਨਾਤਨੀ ਬਣਾ ਕੇ ਬੁਲਾਇਆ ਜਾ ਰਿਹਾ। ਸੋ ਇਸ ਕਰਕੇ ਮੈਂ ਸਿਰਫ ਇੰਨਾ ਹੀ ਕਹਾਂਗਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਿਰ ਪੂਜਣ ਦੀ ਗੱਲ ਲਾ ਲਓ, ਨਾਮੇ ਸੋਈ ਸੇਵਿਆ ਜੈ ਦੇਰਾ ਨਾ ਮਸੀਤ, ਨਾ ਮੰਦਰ ਪੂਜਣਾ ਤੇ ਨਾ ਮਸੀਤ ਨੂੰ ਪੂਜਣਾ। ਸੋ ਇਸ ਕਰਕੇ ਸਪਸ਼ਟ ਤੌਰ 'ਤੇ ਲਿਖਿਆ ਹੋਇਆ, ਮੈਂ ਬਹੁਤ ਉਸ ਦੇ ਵਿਸਤਾਰ 'ਚ ਜਾਣ ਕੇ ਨਹੀਂ ਜਾ ਰਿਹਾ। ਇੰਨੀਆਂ ਤੁਸੀਂ ਉਦਾਹਰਨਾਂ ਤੁਹਾਨੂੰ ਮਿਲਦੀਆਂ ਨੇ, ਪੂਜਾ ਪਾਠ ਦੇ ਉੱਤੇ ਕਿੰਨੇ ਸਵਾਲ ਨੇ, ਇਸ਼ਨਾਨ ਦੇ ਉੱਤੇ ਕਿੰਨੇ ਸਵਾਲ ਨੇ, ਕਿਉਂਕਿ ਜਿਹੜਾ ਹਿੰਦੂ ਦਾ ਤੌਰ ਤਰੀਕਾ ਹਿੰਦੂ ਧਰਮ ਦਾ, ਉਹ ਸਿੱਖ ਧਰਮ ਨੇ ਉਹਨੂੰ ਇਹ ਮੰਨ ਕੇ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਕਰਕੇ ਇਹ ਫੈਸਲਾ ਕਰ ਲਿਆ ਵੀ ਇਹ ਠੀਕ ਨਹੀਂ ਹੈ ਸਾਡੇ ਹਿਸਾਬ ਨਾਲ, ਇਹ ਮਨੁੱਖ ਦੇ ਵਿੱਚ ਵਹਿਮ ਪ੍ਰਸਤੀ ਹੋਰ ਬਹੁਤ ਕੁਝ ਪੈਦਾ ਕਰਦਾ ਹੈ। ਸੋ ਉਹਨਾਂ ਨੇ ਆਪਦਾ ਇੱਕ ਨਵਾਂ ਤਰੀਕਾ ਲੱਭਿਆ ਵੀ ਮੈਂ ਤਾਂ ਭਾਈ ਜਿਹੜਾ ਸਰਵ ਸ਼ਕਤੀਮਾਨ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਉਸੇ ਦੀ ਜੋਤ ਹੈ। ਇੱਕ ਲਾਈਨ ਕਹਿ ਕੇ ਮੈਂ ਆਪਦੀ ਗੱਲ ਖਤਮ ਕਰਨ ਲੱਗਿਆ। ਸਿੱਖ ਧਰਮ ਤੇ ਬਾਕੀ ਧਰਮਾਂ 'ਚ ਇੱਕ ਫਰਕ ਹੈ। ਸਿੱਖ ਧਰਮ ਇਹ ਸਮਝਦਾ, ਵੈਸੇ ਵਿਦਵਾਨ ਬੈਠੇ ਨੇ, ਇਹਨਾਂ ਨੂੰ ਜ਼ਿਆਦਾ ਪਤਾ, ਪਰ ਮੈਂ ਜੋ ਸਮਝਦਾ ਉਹ ਕਹਿ ਰਿਹਾ। ਸਿੱਖ ਧਰਮ ਇਹ ਕਹਿੰਦਾ ਹੈ ਵੀ ਜਿਹੜਾ ਨਿਰਗੁਣ ਰੂਪ ਹੈ ਤੇ ਸਰਗੁਣ ਰੂਪ ਹੈ, ਦੋਨੇ ਇੱਕ ਦੂਜੇ ਦੇ ਵਿੱਚ ਰਹਿੰਦੇ ਨੇ। ਨਿਰਗੁਣ ਤੋਂ ਬਿਨਾਂ ਸਰਗੁਣ ਨਹੀਂ ਹੈ, ਸਰਗੁਣ ਤੋਂ ਬਿਨਾਂ ਨਿਰਗੁਣ ਨਹੀਂ ਹੈ। ਇਸ ਕਰਕੇ ਅਸੀਂ ਨਿਰਗੁਣ ਤੇ ਸਰਗੁਣ ਜਿਹੜਾ ਰਾਮ ਰਮਈਆ ਵਾਲੀ ਗੱਲ ਕਰੀ ਹੈ ਉਹ ਹੈ। ਪਰ ਬਾਕੀ ਧਰਮ ਕਹਿੰਦੇ ਨੇ ਨਿਰਗੁਣ ਕੋਈ ਵੱਖਰਾ ਬੈਠਾ ਤੇ ਸਰਗੁਣਾ ਜਿਹੜਾ ਇਹ ਚਲਾਇਮਾਨ ਹੈ ਤੇ ਇੱਥੋਂ ਤੁਸੀਂ ਉਹਦੇ ਕੋਲ ਜਾ ਕੇ ਆਉਣਾ। ਸਾਡੇ ਤਾਂ ਹੈ ਹੀ ਨਹੀਂ, ਅਸੀਂ ਤਾਂ ਮੁਕਤੀ ਦੀ ਮੰਗ ਹੀ ਨਹੀਂ ਕਰਦੇ, ਅਸੀਂ ਤਾਂ ਨਰਕ ਸੁਰਗ ਦਾ ਕੰਸੈਪਟ ਹੀ ਨਹੀਂ ਹੈ, ਅਸੀਂ ਤਾਂ ਸ਼ਰਾਧਾਂ ਦਾ ਕੰਸੈਪਟ ਹੀ ਨਹੀਂ ਹੈ, ਸੰਕਲਪ ਹੀ ਨਹੀਂ ਹੈ। ਸੋ ਇਸ ਕਰਕੇ ਜਿਹੜਾ ਕੁਛ ਹਿੰਦੂ ਧਰਮ ਆਪਦਾ ਉਹਨਾਂ ਦਾ ਧਰਮ ਹੈ, ਮੰਨਣਾ ਉਹਨਾਂ ਦਾ ਹੱਕ ਹੈ, ਉਹ ਮੰਨਣ, ਸਾਡਾ ਸੰਵਿਧਾਨ ਹੱਕ ਦਿੰਦਾ, ਆਪਦੇ ਤਰੀਕੇ ਨਾਲ ਕੋਈ ਵੀ ਮੰਨੇ। ਆਪਾਂ ਵਿਆਹ ਸ਼ਾਦੀਆਂ ਜਾਂਦੇ, ਆਪਾਂ ਇਹ ਥੋੜ੍ਹਾ ਵੀ ਉੱਥੇ ਆਪਾਂ ਜਾ ਕੇ ਉਹਦੇ ਨਾਲ ਹਵਨ ਕਰਨ ਲੱਗਾਂਗੇ, ਠੀਕ ਹੈ, ਅਸੀਂ ਆਸ਼ੀਰਵਾਦ ਦੇ ਦਾਂਗੇ। ਸੋ ਮੇਰੀ ਇੰਨੀ ਬੇਨਤੀ ਹੈ ਵੀ ਅੱਜ ਜਥੇਦਾਰ ਸਾਹਿਬਾਨ ਦੀ ਡਿਊਟੀ ਬਣਦੀ ਸੀ ਕੌਮ ਨੂੰ ਗਾਈਡ ਕਰਨਾ, ਕੌਮ ਨੂੰ ਦੱਸਣਾ ਕਿ ਜੀ ਗੁਰੂ ਗ੍ਰੰਥ ਦੱਸਣਾ ਗੁਰੂ ਗ੍ਰੰਥ ਸਾਹਿਬ ਦੇ ਉਸ ਦੀ ਹੈ। ਮੈਂ ਫਿਰ ਕਹਿਣਾ ਬਿਲਕੁਲ ਜਿਹੜੇ ਜੱਜ ਫੈਸਲਾ ਵੀ ਕਰਦੇ ਨੇ, ਆ ਹੁਣੀ ਫੈਸਲਾ ਕਰੇ ਗੁਰਪ੍ਰੀਤ ਸਿੰਘ ਨੇ ਦੱਸਿਆ, ਤੇ ਉਹ ਕੋਰਟ ਭਾਵੇਂ ਜੋ ਮਰਜ਼ੀ ਕਰਨ, ਕੋਰਟ ਦਾ ਸੰਵਿਧਾਨ ਹੀ ਕਰਦੇ ਨੇ ਕਿ ਜੀ ਉੱਥੇ ਆਹ ਲਿਖਿਆ ਜਾਂ ਐਵੀਡੈਂਸ ਕਰਦੇ ਨੇ। ਸੋ ਹੁਣ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਭਾਵੇਂ ਉਹਦੇ ਬੇਸ 'ਤੇ ਹੀ ਫੈਸਲਾ ਕਰਨਾ ਸੀ, ਹੋਰ ਕੋਈ ਕਰ ਹੀ ਨਹੀਂ ਸਕਦੇ। ਡਾਕਟਰ ਸਾਹਿਬ ਨੇ ਠੀਕ ਹੀ ਕਿਹਾ, ਪਰ ਫਿਰ ਵੀ ਜਿਹਨੂੰ ਅਸੀਂ ਨੁਮਾਇੰਦਾ ਚੁਣਦੇ ਉਹਨੇ ਫੈਸਲਾ ਕਰਨਾ ਸੀ। ਮੈਨੂੰ ਲੱਗਦਾ ਉਹਨਾਂ ਨੇ ਆਪਣੀ ਡਿਊਟੀ ਨਿਭਾਈ ਨਹੀਂ, ਉਹ ਨਿਭਾਉਣੀ ਚਾਹੀਦੀ ਸੀ। ਸਿੱਖਾਂ ਦਾ ਮੂਰਤੀ ਪੂਜਾ ਨਾਲ, ਪ੍ਰਾਣ ਪ੍ਰਤਿਸ਼ਠਾ ਨਾਲ, ਉੱਥੇ ਹਵਨ ਨਾਲ ਕੋਈ ਸਿੱਧਾ ਤਲਕ ਨਹੀਂ। ਹਾਂ, ਉਹ ਕਰਦੇ ਨੇ, ਸਾਨੂੰ ਉਹਦੇ 'ਤੇ ਕੋਈ ਇਤਰਾਜ਼ ਨਹੀਂ, ਆਪਦਾ ਕਰਨ, ਆਪਦਾ ਹਰ ਇੱਕ ਨੂੰ ਹੱਕ ਹੈ, ਉਹ ਸਾਡਾ ਸੰਵਿਧਾਨ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿ ਦੋ ਅਮਰ ਵੇਲ ਛਾਈ ਹੋਈ ਆ। ਉਹ ਅਮਰ ਵੇਲ ਨੂੰ ਪਛਾਣਨਾ, ਉਹਨੂੰ ਛਾਂਗਣਾ ਤੇ ਸਿੱਖੀ ਸਿਧਾਂਤ ਦਾ ਬੋਲਬਾਲਾ ਕਰਨਾ ਅੱਜ ਬਹੁਤ ਵੱਡੀ ਲੋੜ ਆ ਸਮੇਂ ਦੀ। ਤੁਹਾਡੇ ਮਤਭੇਦ ਨੇ, ਬਹੁਤ ਗੱਲਾਂ ਤੇ ਵਖਰੇਵੇਂ ਨੇ। ਸ਼ਬਦ ਗੁਰੂ ਸੁਰਤ ਧੁਨ ਚੇਲਾ ਦਾ ਅਰਥ ਕੀ ਬਣਦਾ, ਪ੍ਰਗਟ ਗੁਰਾਂ ਕੀ ਦੇਹ ਦਾ ਅਰਥ ਕੀ ਬਣਦਾ, ਗੁਰੂ ਗ੍ਰੰਥ ਸਾਹਿਬ ਦੇ ਪੰਨੇ ਕਿਵੇਂ ਸੀ, ਇਹ ਅੰਗ ਕਿਵੇਂ ਬਣ ਗਏ, ਇਹਨਾਂ ਦੇ ਸੰਵਾਦ ਸਿੱਖਾਂ ਦੇ ਵਿੱਚ ਚੱਲਣਾ ਚਾਹੀਦਾ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਪਰ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਸਾਹਿਤ ਹੋ ਸਕਦਾ, ਚੰਗੀਆਂ ਗੱਲਾਂ ਹੋ ਸਕਦੀਆਂ, ਕਸਵੱਟੀ ਉਹੀ ਸ਼ਬਦ ਹੋਣਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਰਜ ਨੇ। ਵਿਆਖਿਆਵਾਂ ਤੇ ਬਹੁਤ ਮਤਭੇਦ ਹੋ ਸਕਦੇ ਆ। ਅੱਜ ਸਿੱਖ ਵਿਦਵਾਨਾਂ ਨੇ ਜਿਹੜੀ ਗੱਲ ਨਿਤਾਰ ਕੇ ਰੱਖੀ ਆ, ਇਹ ਵਿਦਵਾਨ ਵੀ ਇਸੇ ਕਰਕੇ ਨੇ ਨਾ।
ਕਿਉਂਕਿ ਸਿੱਖੀ ਬਾਰੇ ਸਮਝ ਸੋਝੀ ਦੀ ਘਾਟ ਆ, ਗੰਧਲ ਚੌਦ ਹੋਈ ਹੋਈ ਆ, ਭਰਮ ਫੈਲਾਏ ਗਏ ਨੇ। ਨਹੀਂ ਤਾਂ ਸਾਨੂੰ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਸੀ? ਪਤਾ ਆ ਵੀ ਗੁਰੂ ਗ੍ਰੰਥ ਸਾਹਿਬ ਬਾਰੇ ਵੀ ਪਤਾ, ਸਿੱਖਾਂ ਬਾਰੇ ਵੀ ਪਤਾ। ਇਸ ਕਰਕੇ ਚਾਹੇ ਗੁਰੂ ਤੁਸੀਂ 20 ਵਿਸਵੇ ਕਹਿ ਲਓ, ਸੰਗਤ ਕੀ ਵਿਸਵੇ ਕਹਿ ਲਓ, ਆਪੇ ਗੁਰਚੇਲਾ ਕਹਿ ਲਓ, ਅਗਵਾਈ ਦੀ ਲੋੜ ਆ। ਅਗਵਾਈ ਦੇ ਲਈ ਸੰਸਥਾਵਾਂ ਵੀ ਜ਼ਰੂਰੀ ਆ, ਆਗੂ ਵੀ ਜ਼ਰੂਰੀ ਆ। ਇਸ ਗੱਲ ਨੂੰ ਅਸੀਂ ਨਕਾਰ ਨਹੀਂ ਸਕਦੇ, ਨਕਾਰਨਾ ਚਾਹੀਦਾ ਨਹੀਂ। ਸੋ ਅੱਜ ਸਿੱਖਾਂ ਦੀ ਇਹ ਮੰਗ, ਤੁਸੀਂ ਮੰਨੋ ਨਾ ਮੰਨੋ, ਉਹਨਾਂ ਨਾਲ 9 ਲੱਖ ਮਤਭੇਦ ਨੇ। ਜਿਹੜੇ ਕਹਿੰਦੇ ਨੇ ਅਸੀਂ ਸਿੱਖੀ ਦੇ ਬੋਲਬਾਲੇ ਲਈ ਆ, ਚਾਹੇ 15 ਜਥੇਦਾਰ ਨੇ, 11 ਅਕਾਲੀ ਦਲ ਨੇ, ਅੱਜ ਸਾਰਿਆਂ ਨੇ ਚੁੱਪ ਕਿਉਂ ਧਾਰੀ ਹੋਈ ਆ? ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਸੰਦੇਸ਼ ਨੂੰ ਉਹਨਾਂ ਨੇ ਆਤਮਸਾਤ ਨਹੀਂ ਕੀਤਾ। ਗਿਣਤੀਆਂ ਮਿਣਤੀਆਂ ਸਿਆਸਤ, ਨਿੱਜ ਪ੍ਰਸਤੀ, ਪਰਿਵਾਰ ਪ੍ਰਸਤੀ, ਸੱਤਾ ਪ੍ਰਸਤੀ, ਤੇ ਸਿੱਖ ਦੀ ਤਾਂ ਲੜਾਈ ਹਮੇਸ਼ਾ ਸੱਤਾ ਨਾਲ ਰਹੀ ਆ। ਮੁਗਲਾਂ ਨਾਲ ਸਾਡੀ ਦੁਸ਼ਮਣੀ ਰਹੀ ਆ, ਜ਼ੁਲਮਾਂ ਕਰਕੇ, ਵਿਤਕਰਿਆਂ ਕਰਕੇ। ਮੁਸਲਮਾਨਾਂ ਨਾਲ ਤਾਂ ਕੋਈ ਲੜਾਈ ਨਹੀਂ ਰਹੀ, ਪਹਾੜੀ ਰਾਜਿਆਂ ਨਾਲ ਰਹੀ ਆ, ਹਿੰਦੂਆਂ ਨਾਲ ਤਾਂ ਨਹੀਂ ਨਾ ਰਹੀ। ਸਾਡੀ ਅੱਜ ਭਾਰਤੀ ਸਟੇਟ ਨਾਲ ਲੰਮੀ ਲੜਾਈ ਚੱਲੀ ਆ, ਖਾਲਸਾ ਪੰਥ ਦੀ ਚੱਲ ਵੀ ਰਹੀ ਆ, ਪਰ ਹਿੰਦੂਆਂ ਨਾਲ ਸਾਡੀ ਕੋਈ ਲੜਾਈ ਨਹੀਂ। ਉਹ ਤਾਂ ਉਹੀ ਗੱਲ ਠੀਕ ਆ ਜਿਵੇਂ ਵਿਦਵਾਨਾਂ ਨੇ ਕਿਹਾ, ਹਰ ਇੱਕ ਨੂੰ ਆਪਣੀ ਮਰਜ਼ੀ ਦਾ ਧਰਮ ਮੰਨਣ ਦਾ ਹੱਕ ਆ। ਧਰਮ ਦੇ ਆਧਾਰ ਤੇ ਕਿਸੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ, ਪਰ ਜੇ ਅੱਜ ਸੱਤਾ ਵਾਲੇ ਵਾਰ-ਵਾਰ ਕਹਿੰਦੇ ਨੇ ਤੇਗ ਬਹਾਦਰ ਹਿੰਦ ਦੀ ਚਾਦਰ, ਵੀਰ ਬਾਲ ਦਿਵਸ ਮੌਕੇ ਸਿੱਖ ਧਰਮ ਦੀ ਇਤਿਹਾਸ ਦੀ ਵਿਆਖਿਆ ਕਰਦੇ ਨੇ ਤੇ ਸਿੱਖਾਂ ਅੰਦਰੋਂ ਉਹਨੂੰ ਚੈਲੰਜ ਨਹੀਂ ਹੁੰਦਾ, ਜਿਵੇਂ ਅੱਜ ਸਿੱਖ ਵਿਦਵਾਨ ਚੈਲੰਜ ਕਰ ਰਹੇ ਨੇ। ਇਹ ਜਿਹੜੀ ਸੰਘਰਸ਼ ਕਹਿ ਲਓ, ਇਹਨੂੰ ਸੰਵਾਦ ਕਹਿ ਲਓ, ਇਹਨੂੰ ਅੱਗੇ ਵਧਾਉਣ ਦੀ ਲੋੜ ਆ। ਜਿੱਥੇ ਵੀ ਕੋਈ ਖੜਾ, ਉਹਨੂੰ ਗੁਰੂ ਗ੍ਰੰਥ ਸਾਹਿਬ ਦੇ ਸੰਦੇਸ਼ ਦਾ ਝੰਡਾ ਬੁਲੰਦ ਕਰਨਾ ਚਾਹੀਦਾ। ਉਹ ਚਾਹੇ ਅਕਾਲ ਤਖਤ ਦੇ ਜਥੇਦਾਰਾਂ ਨਾਲ ਵੱਖਰਾ ਹੋਵੇ, ਚਾਹੇ ਉਹ ਕਿਸੇ ਵਿਦਵਾਨ ਨਾਲੋਂ ਵੱਖਰਾ ਹੋਵੇ। ਇਸ ਕਰਕੇ ਸੰਵਾਦ ਦੀ ਲੋੜ ਆ। ਅੱਜ ਦੀ ਜਿਹੜੀ ਆਹ ਵਿਦਵਾਨਾਂ ਨੇ ਨਵਾਂ ਨਵਾਂ ਨਹੀਂ ਮੈਂ ਕਹਿ ਸਕਦਾ, ਜੋ ਜਮੂਦ ਜੁੜਿਆ ਹੋਇਆ, ਉਹਦੇ ਵਿੱਚ ਇੱਕ ਸੰਵਾਦ ਬਾਰੇ ਗੱਲਾਂ ਕੀਤੀਆਂ ਨੇ। ਖਾਲਸਾ ਪੰਥ ਨੂੰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ। ਇਸੇ ਪੱਖੋਂ ਅੱਜ ਦੀ ਜਿਹੜੀ ਇਹ ਗੋਸ਼ਟੀ ਆ, ਪ੍ਰੈਸ ਕਾਨਫਰੰਸ ਆ, ਇਹਦੀ ਇਹ ਪ੍ਰਾਪਤੀ ਆ। ਤੇ ਮੈਂ ਕੇਂਦਰੀ ਸਿੰਘ ਸਭਾ ਵੱਲੋਂ, ਹੋਰ ਖਾਲਸਾ ਪੰਥ ਵੱਲੋਂ ਇਹਨਾਂ ਵਿਦਵਾਨਾਂ ਦਾ ਤਹਿ ਦਿਲੋਂ ਬਹੁਤ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਕਿ ਇਹ ਕਿਵ ਸਚਿਆਰਾ ਹੋਈਏ ਕਿਵ ਕੂੜੇ ਤੁੱਟੇ ਪਾਲ, ਇਸ ਸੰਘਰਸ਼ ਨੂੰ ਲਗਾਤਾਰ ਹਰ ਚੈਨਲ ਤੇ, ਅਖਬਾਰ ਤੇ, ਜਿੱਥੇ ਕਿ ਆਉਣਾ ਤੁਸੀਂ ਜਾਰੀ ਰੱਖੋਗੇ। ਧੰਨਵਾਦ।